ਉਹ ਨਾਥਾ ਚੱਲ ਚੱਲੀਏ, ਏਦਾਂ ਕੰਮ ਨਹੀਂ ਬਣਨਾ ਏ, ਕਿਸੇ ਪਾਸੇ ਤਾਂ ਜਾਣਾ ਪੈਣਾ ਏ। ਅੱਜ ਕਿਹੜੇ ਟੂਰ ਤੇ ਚੱਲੀਏ ਫਿਰ? ਅੱਜ ਚੱਲ ਆਪਾਂ ਠੂਠਿਆਂ ਵਾਲੀ ਦਾ ਟੂਰ ਕੱਢ ਕੇ ਆਉਣੇ ਆ। ਚੱਲ ਫਿਰ ਚੱਲੀਏ। ਉਹ ਜੀ ਡਾਂਗ ਸੱਚੋ ਤਾਂ ਮੇਰੀ ਗੱਡੀ 'ਚ ਹੀ ਪਈ ਏ। ਚਲੋ ਨਾਥੋ ਨਾਥਾ ਵਿੱਚ ਚੱਲੀਏ ਆਪਾਂ। ਪਹਿਲਾਂ ਦੋ ਘੰਟਾ ਫਿਰ ਜਾਣਾ ਤਾਂ ਪੈਣਾ ਏ। ਚੱਲੀਏ ਫਿਰ। ਠੀਕ ਏ, ਮੈਨੂੰ ਸ਼ੀਸ਼ਾ ਦੇਖ ਲਈਏ, ਸ਼ਕਲ ਜਰਾ ਚੰਗੀ ਏ ਜਾਂ ਮਾੜੀ ਏ, ਠੀਕ ਲੱਗਦਾ ਵੇ, ਬਸ ਠੀਕ ਏ। ਚਲੋ ਫਿਰ ਦਾਸ ਚੱਲਣੇ ਹੁਣ, ਚਾਲੇ ਪਾਣ ਲੱਗੇ ਨੇ ਸੰਤ।
ਨਿਤ ਚਿਮਟਾ ਢੋਲਕੀ ਛੈਣ, ਉਹ ਡੇਰੇ ਵਿੱਚ ਰਹਿਣ ਵੱਜਦੇ, ਨਿਤ ਚਿਮਟਾ ਢੋਲਕੀ ਛੈਣ, ਬੈਠ ਕੇ ਵਜਾਈ ਚੱਲੀਆਂ ਬੈਠ।
ਭਗਤਾ ਗੱਲ ਸੁਣੋ ਮੇਰੀ, ਉਰੇ ਆਓ ਤੁਸੀਂ। ਭਗਤੋ ਗੱਲ ਸੁਣਿਓ, ਉਰੇ ਆਓ ਜਰਾ।
ਹਾਂਜੀ ਬਾਬਾ ਜੀ।
ਹਾਂਜੀ ਬਾਬਾ ਜੀ।
ਇਹ ਪਿੰਡ ਠੂਠਿਆਂ ਵਾਲੀ ਨੂੰ ਜਾਂਦਾ ਹੈ ਸੜਕ।
ਹਾਂਜੀ ਹਾਂਜੀ, ਠੂਠੇ ਨਹੀਂ ਜਾਂਦਾ ਜੀ।
ਹਾਂਜੀ ਬਾਬਾ ਜੀ।
ਹੋਰ ਫਿਰ ਕੋਈ ਦਵਾਈ ਬੂਟੀ ਦੇ ਦਈਏ, ਕੋਈ ਨਬਜ ਦੇਖ ਦਈਏ ਤੁਹਾਡੀ, ਤੁਹਾਡੇ ਘਰ ਪਰਿਵਾਰ ਬਾਰੇ ਦੱਸ ਦਈਏ ਕੁਝ, ਫਿਰ ਮੰਨੋ ਸੰਤਾਂ ਨੂੰ ਤੁਸੀਂ।
ਆ ਹੱਥ ਦੇਖ ਲਓ ਜੀ, ਹੱਥ। ਹਾਂਜੀ ਹਾਂਜੀ, ਹੱਥ ਦੇ ਲਓ।
ਰੁਕੋ ਫਿਰ ਸੰਤਾਂ ਨੂੰ ਥੱਲੇ ਉਤਰਨ ਦਿਓ ਬੱਚਾ।
ਆ ਜਾਓ ਜੀ, ਆ ਜਾਓ।
ਗੱਡੀ ਥੋੜੀ ਸਾਈਡ ਤੇ ਲਾਉਣਾ, ਮੈਂ ਦੱਬ ਕੇ ਉੱਤੇ ਬੱਚਾ।
ਆਹ ਆਪਣੀ ਮੋਟਰ ਦੀ ਆ ਜਾਓ ਜੀ, ਆਪਣੀ ਮੋਟਰ ਹੀ ਆ ਜੀ।
ਆ ਗਿਆ ਆ ਗਿਆ ਆ ਗਿਆ ਮੇਰਾ ਡੋਲੂ ਫੜੋ ਭਗਤੋ।
ਆ ਜਾਓ ਜੀ, ਆ ਜਾਓ। ਆ ਤੁਹਾਡਾ ਪਿੰਡਾ ਬਹੁਤ ਦਿਖੀ ਜਾਂਦਾ ਜੀ।
ਦਾ ਤਾਂ ਬਾਬਾ
ਇਹ ਬਾਬਾ ਨੰਗਿਆ ਨੰਗਿਆ ਆਪਣੀ ਵੀ ਮੋਟਰ ਆ।
ਆਪਣੀ ਤਾਂ ਪਹਿਲਾਂ ਸੀ, ਫਿਰ ਤਾਂ ਸੰਤਾਂ ਦੀ ਹੋਣੀ ਏ। ਜੰਤਰ ਕੱਢ ਲਿਆ, ਹੁਣ ਦਾਸ ਤੁਹਾਨੂੰ ਸਾਰਾ ਕੁਝ ਦੱਸ ਦੇਣਗੇ ਤੁਹਾਡੇ ਬਾਰੇ।
ਆ ਜਾਓ, ਆ ਜਾਓ, ਆ ਜਾਓ। ਆਇਆ ਬਾਬਾ ਤੁਹਾਡੇ ਲਈ ਆ ਸਥਾਨ ਆ।
ਮੋਟਰ ਤਾਂ ਬੜੀ ਵਧੀਆ ਬਣਾਈ ਏ ਤੁਸੀਂ, ਇੱਥੇ ਆਸਣ ਲਾਉਣ ਵਾਸਤੇ ਵੀ ਜਗ੍ਹਾ ਠੀਕ ਏ।
ਬਾਬਾ ਜੀ ਇਹ ਤਾਂ ਲਾਈ ਆ ਦੁੱਤਾ ਬਾਬਾ ਜੀ।
ਆ ਲਓ ਜੀ ਤੁਹਾਡਾ ਡੋਲੂ।
ਹਾਂ ਦੱਸੋ ਕੀ ਪੁੱਛਣਾ ਹੈ ਤੁਸੀਂ ਸੰਤਾਂ ਤੋਂ, ਹੁਣ ਦੱਸੋ।
ਆ ਥੱਲੀ ਰੱਖ ਦਈਏ ਕਿ ਤੁਹਾਡੇ ਕੋਲ ਹੀ ਰਹਿੰਦਾ ਏ?
ਪੁੱਛੀ ਉਹ ਡੋਲੂ ਤਾਂ ਕੋਲੇ, ਪਹਿਲਾਂ ਪਾਣੀ ਪੂਣੀ ਪਿਆਓ ਜਰਾ ਸੰਤਾਂ ਨੂੰ, ਐਵੇਂ ਨਹੀਂ ਕੰਮ ਚੱਲਣਾ ਤੁਹਾਡਾ।
ਪਾਣੀ ਨੂੰ ਮੱਕੀ ਗੁੱਡ ਕੇ ਆਇਆ ਬਾਬਾ ਤੂੰ।
ਉਹ ਮੱਕੀ ਵਾਲੀ ਗੱਲ ਕੀ ਕਰਦਾ ਏ ਤੂੰ?
ਇੱਥੇ ਸਾਡੇ ਨਾਲ ਝੋਨਾ ਝੋਨਾ ਲਵਾ, ਫਿਰ ਤਾਂ ਤੈਨੂੰ ਸਭ ਕੁਝ ਮਿਲੇ।
ਕੋਈ ਨਾ ਸੰਤੋਂ ਲਵਾ ਦਿਆਂਗੇ ਝੋਨਾ ਵੀ ਤੁਹਾਡਾ, ਸਾਰਾ ਕੁਝ ਮੇਰਾ ਹੀ ਹੋਣ ਵਾਲਾ ਹੈ, ਤੁਹਾਡਾ ਕੁਝ ਨਹੀਂ ਰਹਿਣਾ ਇੱਥੇ।
ਬਾਬਾ ਜੀ ਹੱਥ ਦੇਖਣਾ।
ਲਿਆ ਤੇਰਾ ਹੱਥ ਦੇਖੀਏ ਬੱਚਾ, ਹੱਥ ਤਾਂ ਤੇਰਾ ਦੇਖ ਦਿੰਨੇ ਆ ਬੱਚਾ। ਇਹ ਦਾੜੀ ਦੂੜੀ ਵੀ ਰੱਖਿਆ ਕਰੋ, ਖੁਸਰੇ ਦੀ ਅੱਡੀ ਵਰਗਾ ਮੂੰਹ ਕੜਾਏ।
ਬਾਬਾ ਜੀ ਆਂਦੀ ਨੀ ਦਾੜੀ, ਕੋਈ ਹੱਲ ਦੱਸ ਦੋ।
ਦਾੜੀ ਇੱਕ ਮਿੰਟ ਪਹਿਲਾਂ ਹੱਥ ਤੇਰਾ ਬਾਅਦ ਚ ਦੇਖਦੇ ਆ ਬੱਚਾ, ਤੈਨੂੰ ਦਵਾਈ ਦਿੰਨੇ ਆ ਤੇਰੀ ਦਾੜੀ ਦੀ। ਰੁਕ ਜਰਾ।
ਆ ਲੈ, ਇਹ ਇੱਕ ਗੋਲੀ ਲਏਗਾ ਨਾ, ਤੇਰੇ ਦਾੜੀ ਕੀ ਤੇਰਾ ਸਾਰਾ ਕੁਝ ਹੀ ਵੱਧ ਜਾਣਾ ਹੈ।
ਹਾਂ ਬਾਬਾ ਜੀ। ਓਕੇ ਬਾਬਾ।
ਠੀਕ ਹੈ, ਇਹਨੂੰ ਪਾ ਜੇਬ 'ਚ ਜਰਾ।
ਓਕੇ।
ਲੈ ਗੱਲ ਸੁਣ ਮੇਰੀ ਧਿਆਨ ਨਾਲ ਬੱਚਾ, ਇੱਕ ਇੱਕ ਤਾਂ ਤੂੰ ਕਾਲੇ ਕੁੱਤੇ ਨੂੰ ਰੋਟੀ ਦਿਆ ਕਰ, ਠੀਕ ਹੈ।
ਠੀਕ ਆ ਬਾਬਾ ਜੀ।
ਇੱਕ ਤੇਰੀ ਰੇਖਾ ਦੱਸਦੀ ਪਈ ਏ ਤੇਰੇ ਤੇਰੇ ਛਿੱਤਰ ਤਾਂ ਪੱਕੇ ਪੈਣਗੇ ਭਗਤਾ, ਜਦੋਂ ਮਰਜ਼ੀ ਪੈ ਜਾਣ। ਇਹਦੇ ਵਿੱਚ ਲਿਖਿਆ ਹੋਇਆ ਹੈ, ਭਾਵੇਂ ਤੇਰੀ ਬੀਬੀ ਤੋਂ ਪੈ ਜਾਣ, ਭਾਵੇਂ ਤੇਰੀ ਵਹੁਟੀ ਤੋਂ ਪੈ ਜਾਣ, ਛਿੱਤਰ ਤੇਰੇ ਪੈਣੇ ਲਿਖੇ ਨੇ ਕਰਮਾਂ 'ਚ, ਠੀਕ ਹੈ। ਤੇ ਇੱਕ ਰੇਖਾ ਦੱਸਦੀ ਏ ਤੇਰੇ ਦੋ ਬੱਚੇ ਵੀ ਨੇ।
ਬਾਬਾ ਹਜੇ ਮੇਰਾ ਵਿਆਹ ਵੀ ਨਹੀਂ ਹੋਇਆ।
ਵਿਆਹ ਕਿਉਂ ਨਹੀਂ ਹੋਇਆ ਭਗਤਾ? ਝੂਠ ਨਹੀਂ ਮਾਰਨਾ ਸੰਤਾਂ ਨੂੰ, ਠੀਕ ਹੈ।
ਨਾ ਬਾਬਾ ਹੋਇਆ।
ਜਿਹੜੀ ਗੱਲ ਹੋਈ ਏ ਸਾਫ਼ ਦੱਸਣੀ ਏ, ਝੂਠ ਨਹੀਂ ਮਾਰਨਾ ਏ। ਦਾਸ ਜਾਣਨੀ ਜਾਣ ਨੇ, ਕੋਈ ਦਾਸਾਂ ਕੋਲੋਂ ਗੱਲ ਲੁਕੀ ਨਹੀਂ ਰਹਿੰਦੀ। ਤੂੰ ਦੱਸਦਾ ਏ ਮੇਰਾ ਵਿਆਹ ਨਹੀਂ ਹੋਇਆ, ਮੈਂ ਕਹਿਣਾ ਤੇਰੇ ਦੋ ਬੀਬੀਆਂ ਨੇ।
ਹਜੇ ਮੇਰਾ ਕੋਈ ਵਿਆਹ ਵੀ ਨਹੀਂ ਹੋਇਆ, ਨਾ ਪਹਿਲਾ ਹੋਇਆ ਨਾ ਦੂਜਾ ਹੋਇਆ।
ਚੱਲ ਕੋਈ ਗੱਲ ਨਹੀਂ, ਤੈਨੂੰ ਦਾੜੀ ਦੀ ਦਵਾਈ ਦਿੱਤੀ ਏ ਨਾ, ਬਸ ਉਹ ਜਾ ਕੇ ਖਾ ਲਵੀਂ, ਤੇਰੀ ਦਾੜੀ ਵੱਧ ਜਾਣੀ ਏ।
ਹਾਂਜੀ ਬਾਬਾ। ਠੀਕ ਆ ਬਾਬਾ। ਠੀਕ ਆ ਬਾਬਾ।
ਲਿਆ ਦੇ ਪੰਜ ਸੌ ਰੁਪਈਆ ਬੱਚਾ।
ਬਾਬਾ ਦੇ ਹਜੇ ਪੈਸੇ ਨਹੀਂ।
ਹੋਰ ਦਿਖਾਉਣਾ ਤੁਸੀਂ ਕਿਸੇ ਨੇ ਕੁਝ? ਚੱਲ
ਹਾਂਜੀ।
ਨਾ ਨਾ ਨਹੀਂ, ਬਸ ਜੀ।
ਇਕੱਠੇ ਲੈ ਲਵਾਂ ਪੈਸੇ ਤੁਹਾਡੇ ਤੋਂ ਮੈਂ। ਕਿਉਂ ਬਾਬਾ ਜੀ ਕੀ ਹੋ ਗਿਆ?
ਪੈਸੇ ਵਾਲੇ ਮੰਗ ਲਿਓ ਜੀ।
ਪੈਸੇ ਨੂੰ ਕੀ ਹੋ ਗਿਆ? ਤੁਸੀਂ ਪਾਣੀ ਨਹੀਂ ਪਿਆਇਆ, ਪੰਜ ਸੌ ਮੰਗਿਆ, ਤੁਹਾਡੀ ਜਾਨ ਨਿਕਲ ਗਈ ਏ। ਇਹ ਮਾਰਾ ਮੈਂ ਤੇਲ ਫੂਕਦਾ ਏ ਗੱਡੀਆਂ ਤੇ।
ਉਹ ਤਾਂ ਗੱਲ ਹੈਗੀ ਹੈ ਜੀ।
ਉਹ ਤਾਂ ਗੱਲ ਹੈਗੀ ਬਾਬਾ।
ਚੱਲ ਫਿਰ ਬੈਠੋ, ਤੁਹਾਨੂੰ ਦੱਸਦਾ ਸਾਰਾ। ਅੰਤਰ ਧਿਆਨ ਹੁੰਦੇ ਨੇ ਬਾਬਾ, ਉਹ ਬਰਾਬਰ ਥੋੜੀ ਬੈਠੇਗਾ ਤੂੰ, ਬਾਬਿਆਂ ਦੇ ਥੱਲੇ ਬੈਠ।
ਠੀਕ ਹੈ ਜੀ, ਠੀਕ ਹੈ। ਉਹ ਠੀਕ ਹੈ ਜੀ, ਠੀਕ ਹੈ, ਸੌਰੀ।
ਬਾਬੇ ਅੰਤਰ ਧਿਆਨ ਹੁੰਦੇ ਨੇ, ਦੱਸਦੇ ਨੇ ਤੁਹਾਨੂੰ ਸਾਰਾ ਕੁਝ ਸੰਤ। ਬੋਲਿਓ ਨਹੀਂ ਕੋਈ, ਕਿਸੇ ਨੇ ਬੋਲਣਾ ਨਹੀਂ, ਹੱਸਣਾ ਨਹੀਂ।
ਠੀਕ ਆ ਬਾਬਾ ਜੀ, ਠੀਕ ਹੈ ਜੀ।
ਠੀਕ ਆ ਬਾਬਾ।
ਆਹੋ ਦੱਸੋ ਕੀ ਪੁੱਛਦੇ ਹੋ ਤੁਸੀਂ ਸੰਤਾਂ ਤੋਂ? ਹੁਣ ਸੰਤਾਂ ਦੇ ਵਿੱਚ ਹੁਣ ਵੱਡੇ ਮਹਾਂਪੁਰਸ਼ ਆ ਗਏ ਨੇ। ਹੁਣ ਤੁਹਾਡੀਆਂ ਉਹ ਪਿੰਡਾਂ ਤਾਂ ਸੰਤ ਘੱਟ ਨਹਾਉਂਦੇ ਨਾ, ਤਾਂ ਕਰ ਉਹ ਗੋਰਾ ਤਾਂ ਫਿਰ ਤੁਹਾਨੂੰ ਪਤਾ ਸੰਤਾਂ ਦੀ ਮਿਹਨਤ ਵਾਲੀ ਹੁੰਦੀ ਹੈ ਨਾ।
ਬਾਬਾ ਜੀ, ਆ ਤੁਹਾਡਾ ਪਿੰਡਾ ਦਿਖੀ ਜਾਂਦਾ ਜੀ। ਗੋਰਾ ਬਾਲਾ ਜੀ।
ਤੁਸੀਂ ਮਜ਼ਾਕ ਨਹੀਂ ਕਰਨਾ ਸੰਤਾਂ, ਤੁਸੀਂ ਮਜ਼ਾਕ ਕਰਦੇ ਹੋ ਹਰ ਵਕਤ। ਤੁਹਾਨੂੰ ਸਰਾਫ ਦੇ ਦੇਣਾ ਹੈ ਮੈਂ, ਤੁਹਾਡਾ ਵਿਆਹ ਨਹੀਂ ਹੋਣਾ ਹੈ ਕਦੇ, ਠੀਕ ਹੈ।
ਨਾ ਨਾ ਬਾਬਾ ਜੀ, ਐ ਨਾ ਕਰੋ ਜੀ। ਨਹੀਂ ਨਹੀਂ ਬਾਬਾ ਜੀ, ਐ ਨਾ ਕਰੋ ਜੀ। ਠੀਕ ਹੈ।
ਹੁਣ ਸੰਤ ਚਾਲੇ ਪਾਉਣਗੇ ਇੱਥੋਂ, ਤੁਹਾਨੂੰ ਬਹੁਤ ਕੁਝ ਦੱਸਤਾ ਹੈ।
ਬਸ ਠੀਕ ਆ ਬਾਬਾ।
ਆ ਜ਼ਮੀਨ ਜੀ ਬਾਰੇ ਵੀ ਦੱਸ ਦਿਓ ਜੀ।
ਤੁਹਾਨੂੰ ਦਵਾਈ, ਤੈਨੂੰ ਦਵਾਈ ਦੇ, ਇਹ ਤਾਂ ਮੇਰੀ ਹੋਣ ਲੱਗੀ ਹੈ ਬਸ।
ਬਾਬਾ ਜੀ ਆਜੋ ਦਾੜੀ ਜੀ ਪੱਕਾ।
ਦਾੜੀ ਤੇਰੇ ਕੀ ਬੜੇ ਜਿਵੇਂ ਬੋਰਡ ਦੇ ਨਹੀਂ ਦਾੜੀ ਬੜੀ ਵਧੀਆ ਹੁੰਦੀ ਹੈ, ਉਦਾਂ ਆ ਜਾਏਗੀ, ਤੈਨੂੰ ਕਟਾਉਣ ਦਾ ਪੰਗਾ ਪੈਣਾ ਹੈ।
ਹਾਂਜੀ ਬਾਬਾ ਜੀ।
ਤੂੰ ਦੇਖ ਲਈ, ਮੈਂ ਤੈਨੂੰ ਦਵਾਈ ਦੇ ਦਿੱਤੀ ਹੈ।
ਠੀਕ ਆ ਬਾਬਾ ਜੀ।
ਇੱਕ ਜੀ ਰਾਤ ਨੂੰ ਝਾਂਜਰਾਂ ਜੀਆਂ ਛਣਕਦੀਆਂ ਇੱਥੇ ਮੋਟਰ ਤੇ।
ਹਾਂ ਬਾਈ।
ਉਹ ਇੱਥੇ ਭੂਤ ਹੋਣਗੇ, ਦੱਸਾਂ ਉਹਦੇ ਭੂਤ ਬਾਰੇ ਵੀ ਕੁਛ।
ਉਹਦਾ ਹੱਲ ਦੱਸੋ।
ਆ ਦੇਖ ਹੀ ਲਓ ਨਾ ਤੁਸੀਂ ਮਾੜਾ ਜਿਹਾ।
ਦੋ ਮਿੰਟ ਰੁਕੋ, ਮੈਨੂੰ ਧਿਆਨ ਲਾਉਣ ਦੇ ਭੂਤ ਦਾ। ਬੜੀ ਤਗੜੀ ਭੂਤ ਹੈ ਇੱਥੇ। ਤੁਸੀਂ ਕਿੱਦਾਂ ਰਹਿੰਦੇ ਹੋ? ਇਕਵੰਜਾ ਸੌ ਰੁਪਇਆ ਲੱਗਣਾ ਹੈ, ਹੱਲ ਕਰ ਦੇਣਾ ਹੈ। ਦੱਸੋ ਭਗਤੋ, ਲੈ ਜਾਵਾਂ ਡੋਲੂ ਚ ਪਾ ਕੇ?
ਇਕਵੰਜਾ ਸੌ ਇਕਵੰਜਾ ਸੌ।
ਇਕਵੰਜਾ ਸੌ ਕੀ, ਤੁਹਾਨੂੰ ਦਸ ਹਜ਼ਾਰ ਦੇਣ ਨੂੰ ਤਿਆਰ ਆ, ਪਰ ਉਹਨੂੰ ਭਜਾ ਦਿਓ, ਰਾਤ ਨੂੰ ਬਹੁਤ ਤੰਗ ਕਰਦੀ ਆ।
ਮੈਂ ਇਕਵੰਜਾ ਸੌ ਲੈਣਾ ਹੈ ਸੰਤਾ, ਭੂਤ ਦਾ ਹੱਲ ਕਰ ਦੇਣਾ ਹੈ। ਤੂੰ ਦੱਸ ਕੀ ਕਰਨਾ ਹੈ?
ਬਾਬਾ ਤੁਹਾਨੂੰ ਦੱਸਿਆ ਨਾ, ਪੈਸਿਆਂ ਦੀ ਤਾਂ ਕੋਈ ਦਿੱਕਤ ਨਹੀਂ।
ਪੈਸੇ ਤਾਂ ਦੱਸ।
ਚੱਲ ਮੈਂ ਦੇਖਦਾ ਹਾਂ ਭੂਤ ਕਿਹੜਾ ਇੱਥੇ।
ਦੇਖ ਲਓ ਜੀ ਮਾੜਾ।
ਇਹ ਸੰਤ ਚਾਲੇ ਪਾਉਣਗੇ, ਜੇ ਹਿਸਾਬ ਚ ਆਈ ਤਾਂ ਗੱਲ ਕੋਈ ਕਰਾਂਗੇ, ਨਹੀਂ ਫਿਰ ਰਹਿਣ ਦਿਆਂਗੇ।
ਭੂਤ ਫੜ ਕੇ ਲੈ ਜਾਊਗਾ।
ਮੈਨੂੰ ਤਾਂ ਲੱਗਦਾ ਸ਼ਾਇਦ ਤਾਂ ਬਹੁਤ ਤਕੜੀ ਆ।
ਹੋਰ ਯਾਰ।
ਲੱਗ ਕਿਉਂ ਓਏ?
ਮੈਨੂੰ ਤਾਂ ਲੱਗਦਾ ਨਹੀਂ ਯਾਰ। ਹੋਰ ਯਾਰ।
ਬਹੁਤ ਮੈਨੂੰ ਤਾਂ ਬਹੁਤ ਤਕੜਾ ਬੰਦਾ ਲੱਗਦਾ ਇਹ।
ਅੱਛਾ ਯਾਰ,
ਲੈ ਜੂ, ਪੱਕਾ ਲੈ ਜੂ।
ਹੋਰ ਜੇ ਕੱਲੀ ਕੱਲੀ ਗੱਲ ਦੱਸਤੀ ਇਹਨੇ ਵੀ, ਘਰ ਪਰਿਵਾਰ ਬਾਰੇ ਦੱਸਤਾ।
ਚੱਲ ਦੇਖਦੇ ਆ ਯਾਰ। ਅੱਛਾ ਯਾਰ,
ਹੁਣ ਤਾਂ ਮੈਨੂੰ ਲੱਗਦਾ ਭੂਤ ਫੜ ਕੇ ਹੀ ਲੈ ਕੇ ਜਾਊ।
ਉਹ ਸਾਰਾ ਕੁਝ ਝੂਠ ਤਾਂ ਦੱਸਿਆ ਯਾਰ।
ਮੈਂ ਨਾਥਾ ਦੇਖ ਲਈਏ ਭੂਤ, ਪਹਿਲਾਂ ਮੰਤਰ ਮੂੰਤਰ ਫੂਕ ਦਈਏ ਕੋਈ। ਰੁਕ ਜਾ, ਇੰਜ ਦਿਖਣਾ ਨਹੀਂ ਭੂਤ। ਸਵਾਹ ਲਿਆ ਕੋਈ ਨਹੀਂ ਮੰਤਰ। ਸਵਾਹ ਭੂਤ ਦੇਖਣ ਦੇ ਕਿੱਡਾ ਕਿ ਉਹ ਤੁਹਾਡੀ ਭੱਜਣ ਦੇ। ਓਏ
ਓ ਬਾਬਾ ਕੀ ਹੋਇਆ?
ਉਹ ਨਾਥੋ, ਇਹ ਨਹੀਂ ਫੜੀ ਜਾਂਦੀ, ਭੂਤ ਬੜੀ ਵੱਡੀ ਏ।
ਬਾਬਾ ਡੋਲੂ ਦਾ ਤਾਂ ਲੈ ਗਿਆ ਬਾਬਾ ਜੀ।
ਉਹ ਬਾਬਾ ਡੋਲੂ ਛੱਡਿਆ ਤੁਹਾਨੂੰ।
ਉਹ ਬਾਬਾ ਉਹਦਾ।
ਉਹ ਜਨਤਾ ਨੂੰ ਭੱਜਣ ਦੇ, ਭੂਤ ਬੜੀ ਤਗੜੀ ਏ ਇੱਥੇ।
ਸਮਾਨ ਤਾਂ ਲੈ ਗਿਆ ਉਹਦਾ।
ਉਹ ਸਮਾਨ ਰੱਖੋ ਤੁਸੀਂ ਭਗਤੋ ਹੁਣ, ਉਹ ਭਗਤੋ ਰੱਖੋ ਤੁਸੀਂ ਹੁਣ ਸਮਾਨ ਲਿਆ ਫੜਾਓ, ਫਿਰ ਮੰਗਣਗੇ ਕਾਹਤੇ ਸੰਤ, ਮੰਗਣਾ ਵੀ ਪੈਂਦਾ ਹੈ ਸੰਤ।
ਨਾ ਨਾ ਲੈ ਗਿਆ ਅਸੀਂ ਕੀ ਪੱਟਣਾ ਕੀ ਲੈਣਾ। ਬਾਬਾ ਤੂੰ ਤਾਂ ਕਹਿੰਦਾ ਸੀ ਬਾਹਲਾ ਆ ਲੈ ਆ ਲੈ।
ਉਹ ਭੂਤ ਨਹੀਂ ਫੜੀ ਦਾ, ਬੜਾ ਵੱਡਾ ਭੂਤ ਏ। ਕਾਹਤੇ ਸੰਤ? ਚੱਲ ਠੀਕ ਹੈ, ਤੁਸੀਂ ਵਧੀਆ ਕੀਤਾ ਵੀ ਫੜਾ ਦਿੱਤਾ ਏ।
ਓ ਬਾਬਾ ਡੋਲੂ ਕਾਹਦੇ ਵਾਸਤੇ ਰੱਖਿਆ ਹੋਇਆ?
ਉਹ ਡੋਲੂ ਭੂਤ ਪਾਉਂਦੇ ਹੁੰਦੇ ਆ, ਦੇ ਵਿੱਚੋਂ ਭੂਤ ਸਾਰੇ ਨਿਕਲ ਗਏ ਨੇ, ਤਾਈਓ ਮੈਂ ਭੱਜਾਂ ਡਰ ਕੇ ਉੱਥੋਂ। ਹੁਣ
ਇਹੋ ਜਿਹਾ ਤੂੰ ਬਾਬਾ ਫਿਰ ਜਿਹੜਾ ਭੂਤ ਹੀ ਨਹੀਂ ਫੜ ਸਕਿਆ।
ਹਾਂ ਯਾਰ ਬਾ
ਉਹ ਭੂਤ ਨਹੀਂ ਫੜੀ ਦੇ ਮੇਰੇ ਤੋਂ, ਮੈਨੂੰ ਮਾਫ ਕਰੋ ਸੰਤੋ, ਕੋਈ ਗੱਲ ਨਹੀਂ, ਤੁਸੀਂ ਤਗੜੇ ਹੋ ਮੇਰੇ ਤੋਂ।
ਉਹ ਪੈਸਿਆਂ ਦੀ ਗੱਲ ਹੀ ਨਹੀਂ ਕੋਈ, ਜਿੰਨੇ ਮਰਜ਼ੀ ਲੈ ਲਈ।
ਉਹ ਮੈਂ ਕੋਈ ਪੈਸਾ ਨਹੀਂ ਲੈਣਾ ਹੈ ਬੱਚਾ।
ਉਹ ਕਿੱਲਾ ਨਾ ਕਰਵਾ ਦਾਂਗੇ ਤੇਰੇ।
ਉਹ ਨਹੀਂ ਨਹੀਂ ਬੱਚਾ, ਕੋਈ ਪੈਸਾ ਨਹੀਂ ਲੈਣਾ ਹੈ। ਮੈਂ ਮੈਂ ਮਸਾਂ ਜਾਨ ਬਚਾਈ ਹੈ, ਮੈਨੂੰ ਮਾਫ ਕਰੋ ਬਾਬਾ, ਮੈਂ ਨਹੀਂ ਜਾ ਸਕਦਾ ਯਾਰ, ਤੁਸੀਂ ਮੰਨਣ ਦੇ ਜਾਣ ਦੇ ਸੰਤਾਂ ਨੂੰ ਟਾਕੀ ਲਾਓ ਯਾਰ ਤੁਸੀਂ।
ਬਾਬਾ ਸਾਨੂੰ ਨਹੀਂ ਪਤਾ, ਸਾਡਾ ਤਾਂ ਹੱਲ ਕਰਕੇ ਜਾ। ਨਾ ਨਾ ਬਾਬਾ ਕਰਕੇ ਜਾ। ਨਾ ਨਾ ਬਾਬਾ ਕਰਕੇ ਜਾ ਸਾਡਾ ਹੱਲ। ਟਾਕੀ ਦਾ ਨਾ ਬਾਬਾ ਕਰਕੇ ਜਾ ਸਾਡਾ ਹੱਲ।
ਉਹ ਨਹੀਂ ਹੋਣਾ, ਨਹੀਂ ਹੋਣਾ ਇਹ ਬਾਬੇ ਦਾ ਹੱਲ ਨਹੀਂ ਹੋਣਾ ਬਾਬਾ, ਨਹੀਂ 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 ਹੋਣਾ ਇਹ।
ਬਾਬਾ ਹੱਲ ਕਰਕੇ ਆ, ਹੱਲ ਕਰਕੇ ਆ ਸਾਡਾ ਤਾਂ ਹੱਲ।
ਨਹੀਂ ਨਹੀਂ ਭਗਤੋ
ਓ ਬਾਬਾ ਹੱਲ ਕਰਕੇ ਆ।
ਫਸ ਗਏ ਸੀ ਅੱਜ ਤਾਂ, ਪੂਤਨੀ ਨੇ ਮਾਰ ਛੱਡਣਾ ਸੀ ਮੈਨੂੰ, ਬੱਚੇ ਰੁਲ ਜਾਣੇ ਸੀ ਮੇਰੇ। ਐਦਾਂ ਨਹੀਂ ਕੰਮ ਚੱਲਣਾ ਏ। ਅੱਗੇ ਤੋਂ ਦਵਾਈਆਂ ਵੇਚ ਕੇ ਟਾਈਮ ਪਾਸ ਕਰ ਲੈਣੀਆਂ ਨੇ, ਭੂਤ ਪਾਤ ਨਹੀਂ ਫੜਨੇ, ਸੱਪ ਸੁੱਪ ਦਿਖਾ ਕੇ ਹੀ ਡੰਗਾ ਲਾ ਲਿਆ ਕਰਨਾ ਏ। ਠੀਕ ਹੈ ਨਾਥੋ, ਚਲੋ ਚੱਲੀਏ ਫਿਰ, ਚਾਲੇ ਪਾਈਏ ਹੁਣ ਆਪਾਂ। ਠੀਕ ਹੈ। ਜੈ ਸੰਤਾਂ ਦੀ, ਜੈ ਸੰਤਾਂ ਦੀ, ਜੈ ਸੰਤਾਂ ਦੀ, ਜੈ ਸੰਤਾਂ ਦੀ, ਜੈ ਸੰਤਾਂ ਦੀ। ਬਾਬੇ ਦਾ ਜੰਤਰ ਰਹਿ ਗਿਆ ਚੱਕਣ ਦੇ ਬਾਬੇ ਨੂੰ।
ਲੈ ਵੀ ਆਪਣੀ ਕਿੱਟ ਰਹਿ ਗਈ ਪਰਚਾ, ਕਿੱਟ ਵੀ ਚੱਕ ਲਈਏ। ਤੇ ਦਵਾਈਆਂ ਜੜੀ ਬੂਟੀਆਂ ਨੇ ਸਾਰੀਆਂ ਇਹਦੇ ਵਿੱਚ ਦਿਖਾਉਣੀਆਂ ਪੈਂਦੀਆਂ ਨੇ। ਠੀਕ ਹੈ, ਚਲੋ ਫਿਰ ਪਾਈਏ ਚਾਲੇ ਹੁਣ ਨਗਰ ਵੱਲ ਨੂੰ। ਠੀਕ ਹੈ, ਚਲੋ। ਹੋਰ ਬੱਚਾ ਠੀਕ ਹੈ?
ਵਧੀਆ ਬਾਬਾ, ਤੂੰ ਦੱਸ।
ਰਾਜੀ ਬਾਜੀ? ਭਾਈ ਬੱਚਾ ਘਰੇ ਕੋਈ? ਘਰੇ ਬੱਚਾ ਕੋਈ ਹੈਗਾ ਏ?
ਨਾ ਬਾਬਾ, ਉਹਦਾ ਕੰਮਾਂ ਕਾਰਾਂ ਤੇ ਗਏ ਆ।
ਕਿਉਂ, ਕਿੱਥੇ ਗਏ ਨੇ ਸਾਰੇ? ਸੰਤਾਂ ਨੂੰ ਖੈਰ ਪਾ, ਤੇਰੇ ਦਰ ਤੇ ਆਏ ਨੇ ਚੱਲ ਕੇ, ਤੇਰੇ ਬੇੜੇ ਪਾਰ ਹੋ ਜਾਣਗੇ। ਤੇਰੇ ਦਰ ਤੇ ਆਏ ਨੇ, ਤੈਨੂੰ ਕੋਈ ਸਰਾਫ ਦੇ ਦੇਣਾ ਏ?
ਬਾਬਾ। ਖੈਰ ਕੀ ਪਾਵਾਂ ਬਾਬਾ, ਖੈਰ ਤਾਂ ਹੈ ਨਹੀਂ,
ਕੁਛ ਪਾਣੀ ਦਾ ਘੁੱਟ ਪਿਆ ਦੇ ਫਿਰ, ਜਾਂ ਫਿਰ ਜੱਫੀ ਪਾ ਲਾ ਸੰਤਾਂ ਨੂੰ ਇੱਕ ਵਾਰ।
ਪਾਣੀ ਵੀ ਨਹੀਂ ਹੈਗਾ। ਜੱਫੀ ਪਾ ਸਕਦੇ ਆ।
ਠੀਕ ਹੈ ਸੰਤ, ਰਾਜੀ ਬਾਜੀ ਰਹਿ, ਜਿਉਂਦਾ ਰਹਿ, ਤੇਰੇ ਭਾਗ ਖੁੱਲ ਜਾਣੇ ਨੇ।
ਠੀਕ ਆ ਬਾਬਾ।
ਅਲੱਖ ਨਿਰੰਜਨ। ਭਾਈ ਕਰੀਓ, ਆ ਜਾਓ ਫਿਰ ਬਾਹਰ, ਤੁਹਾਨੂੰ ਦਵਾਈ ਦੇ ਦਈਏ ਕੋਈ ਜੜੀ ਬੂਟੀ, ਹੱਡ ਗੋਡੇ ਦੁਖਦੇ ਆ ਤੁਹਾਡੇ, ਹਟ ਜਾਣਗੇ। ਜੈ ਸੰਤਾਂ ਦੀ। ਕੋਈ ਹੈਗਾ ਘਰ ਭਾਈ?
ਕਿਹੜਾ ਓਏ, ਸੌਣ ਵੀ ਨਹੀਂ ਦਿੰਦੇ ਇੱਕ ਤਾਂ ਯਾਰ। ਆਹ ਕਿਹੜਾ ਓਏ ਬਾਬਾ ਯਾਰ? ਆ ਦੇਖਦੇ ਮਾੜਾ ਜਿਹਾ ਜਾ ਕੇ।
ਸੰਤਾਂ ਨੂੰ ਖੈਰ ਪਾਓ ਬੱਚਾ, ਸੰਤ ਤੁਹਾਡੇ ਦਰ ਤੇ ਆਏ ਨੇ। ਅਲੱਖ ਨਿਰੰਜਨ।
ਹੋਰ
ਸੰਤ ਤੁਹਾਡੇ ਦਰ ਤੇ ਚੱਲ ਕੇ ਆਏ ਨੇ ਭਗਤਾਂ ਕੋ, ਸੰਤਾਂ ਨੂੰ ਖੈਰ ਪਾ, ਪਹਾੜਾਂ ਤੋਂ ਚੱਲ ਕੇ ਆਏ ਨੇ ਸੰਤ, ਦੂਰੋਂ ਆਏ ਨੇ।
ਪਹਾੜਾਂ ਚੱਲ ਕੇ ਅਸੀਂ ਕੀ ਕਰੀਏ ਫਿਰ ਬਾਬਾ?
ਬਾਬੇ ਨੂੰ ਖੈਰ ਪਾ, ਕੋਈ ਇਹ ਦਾਲ ਰੋਟੀ ਆਟਾ ਕੁਛ ਵੀ ਪਾ, ਤੂੰ ਪਾਉਣਾ ਪੈਣਾ।
ਉਹ ਤੂੰ ਬਾਹਰ ਹੋ ਮਾੜਾ ਜਿਹਾ, ਬਾਹਰ ਹੋ, ਬਾਹਰ।
ਬਾਹਰ ਕਿਉਂ, ਕੀ ਹੋ ਗਿਆ?
ਹੈ ਨਹੀਂ, ਕੁਛ ਨਹੀਂ ਹੈਗਾ ਘਰੇ ਸਾਡੇ।
ਕੁਛ ਤਾਂ ਹੋ ਗਈ ਬਾਬਾ, ਕੁਛ ਰੋਟੀ ਖਵਾ ਦੇ, ਲਿਆ ਤੇਰਾ ਚਲ ਹੱਥ ਦੇਖੀਏ ਫਿਰ,
ਉਹ ਕੁਛ ਨਹੀਂ ਹੈਗਾ ਘਰੇ। ਨਾ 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 ਯਾਰ, ਤੂੰ ਪਰੇ ਹੋ ਬਾਬਾ, ਬਾਹਰ ਚੱਲ ਯਾਰ।
ਦੇਖੀਏ ਬੱਚਾ।
ਓਏ ਨਹੀਂ ਬਾਬਾ ਯਾਰ, ਤੂੰ ਕੰਮ ਦੱਸ ਯਾਰ।
ਤੂੰ ਰੋਟੀ ਖਵਾ, ਸੰਤ ਦੂਰੋਂ ਚੱਲ ਕੇ ਆਏ ਨੇ ਪਹਾੜੋਂ ਪਾਰ, ਲੱਤਾਂ ਦੁਖਦੀਆਂ ਨੇ ਸੰਤਾਂ ਦੀਆਂ, ਕੋਈ ਦਾਲ ਫੁਲਕਾ ਕੁਛ ਤਾਂ ਪਿਆ ਹੋਣਾ, ਪਾਣੀ ਦੀ ਘੁੱਟ ਪਿਆ ਦੇ ਜਰਾ।
ਓਏ ਹੈ ਨਹੀਂ ਬਾਬਾ ਰੋਟੀ ਰੋਟੀ ਹੈ ਨਹੀਂ ਬਾਬਾ, ਕੁਛ ਨਹੀਂ ਹੈਗਾ ਗਾ ਪਾਣੀ।
ਕੁਛ ਵੀ ਨਹੀਂ ਕਰ ਹੈਗਾ।
ਕੁਛ ਵੀ ਨਹੀਂ ਘਰ ਹੈਗਾ ਬਾਬਾ, ਮੇਰੀ ਤਾਂ ਜਨਾਨੀ ਨਹੀਂ ਹੈਗੀ ਘਰੇ।
ਉਹ ਮੈਂ ਰੋਟੀ ਮੰਗੀ ਹੈ, ਤੇਰੇ ਘਰ ਵਾਲੀ ਥੋੜੀ ਮੰਗੀ ਹੈ।
ਤੂੰ ਬੋਲਦਾ ਕਿਵੇਂ ਬਾਬਾ?
ਉਹ ਬਾਬਾ ਭੱਜਣ ਦੇ ਬਾਬਾ ਜੀ।
ਖੜ ਜਾ, ਤੈਨੂੰ ਮੈਂ ਦੱਸਦਾ।
ਅੱਜ ਤਾਂ ਨਾਥਾਂ ਨੇ ਮਸਾਂ ਜਾਨ ਬਚਾਈ ਏ, ਬੰਦੇ ਹੀ ਬੜਾ ਖਤਰਨਾਕ ਟੱਕਰ ਗਿਆ ਸੀ। ਹਾਂ ਭਗਤਾ ਕਰੋ, ਆਟਾ ਨਹੀਂ ਲੈਂਦਾ ਬਾਬਾ, ਹੱਥ ਦੇਖਦਾ। ਭਗਤਾ ਆ ਜਾ, ਤੇਰਾ ਭਗਤਾ ਹੱਥ ਦੇਖਦੀ ਆ, ਤੂੰ ਬਾਹਰ ਹੀ ਆ ਜਾ, ਗਲੀ 'ਚ ਗਲੀ 'ਚ ਆ ਜਾ, ਤੇਰਾ ਹੱਥ ਦੇਖ ਦਿੰਨੇ ਆ। ਕੌਣ ਹੈ ਮੈਂ? ਆ ਜਾ ਭਗਤਾ, ਤੇਰਾ ਹੱਥ ਦੇਖੀਏ, ਬਹਿ ਜਾ ਇੱਥੇ। ਹੱਥ ਦੇਖ ਕੇ ਦੱਸ ਦਈਏ ਤੈਨੂੰ, ਫਿਰ ਮੰਨੇ ਬਾਬਿਆਂ ਨੂੰ।
ਹਾਂ ਬਾਬਾ ਜੀ, ਹਾਂ।
ਇੱਕ ਤਾਂ ਤੇਰੇ ਹੱਡ ਗੋਡੇ ਦੁਖਦੇ ਨੇ, ਤੇਰਾ ਜੀ ਕਰਦਾ ਵੀ ਮੈਂ ਕੰਮ ਨਾ ਕਰਾਂ, ਪਿਆ ਰਵਾਂ।
ਹਾਂ ਬਾਬਾ।
ਗੱਲ ਸੱਚ ਏ?
ਹਾਂ, ਸੱਚਾ।
ਜੇ ਸਹੀ ਹੋਈ ਤਾਂ ਦੱਸ ਦੇ ਵੀ ਸੰਤਾਂ ਨੂੰ, ਨਹੀਂ ਸੰਤ ਚਲੇ ਜਾਣ।
ਹਾਂ ਹਾਂ
ਇੱਕ ਜਦੋਂ ਤੂੰ ਸੌਂ ਜਾਂਦਾ ਹੈ ਤੈਨੂੰ ਨੀਂਦ ਨਹੀਂ ਆਉਂਦੀ।
ਹਾਂ ਬਾਬਾ, ਹਾਂ।
ਇੱਕ ਜਦੋਂ ਤੂੰ ਰੋਟੀ ਖਾ ਲੈਣਾ ਤੈਨੂੰ ਭੁੱਖ ਨਹੀਂ ਲੱਗਦੀ। ਉਹ ਲੱਗੂ ਕਿੱਥੋਂ, ਸਾਰਾ ਕੁਝ ਤਾਂ ਤੂੰ ਪਹਿਲਾਂ ਹੀ ਕਰੀ ਜਾਂਦਾ।
ਹੂੰ। ਹਾਂ।
ਜਰਦਾ ਘੱਟ ਖਾਇਆ ਕਰ, ਉਹਦੇ ਨਾਲ ਰੱਜਿਆ ਰਹਿਣਾ, ਸੁੱਕਦਾ ਜਾਂਦਾ ਦਿਨੋਂ ਦਿਨ।
ਹਾਂ
ਦਵਾਈ ਦੇ ਦਈਏ ਕੋਈ, ਤੇਰੇ ਹੱਡ ਗੋਡੇ ਸਹੀ ਕਰ ਦਿੰਦੇ ਆ।
ਹਾਂ, ਦੇ ਦੇ ਬਾਬਾ, ਦੇ ਦੇ। ਹਾਂ।
ਫਿਰ ਨਾਥਾਂ ਨੂੰ ਮੰਨੇ?
ਹਾਂ, ਮੰਨੂ ਬਾਬਾ।
ਲੈ ਪਹਿਲਾਂ ਪੰਜ ਸੌ ਰੁਪਏ ਦੇ।
ਪੰਜ ਸੌ ਦੇ ਦੇਣਾ ਬਾਬਾ।
ਕਦੋਂ ਦੇਂਗਾ? ਲਿਆ ਚੁੱਕ ਕੇ।
ਲਿਆਉਣਾ ਚੱਕ ਕੇ।
ਉਹ ਚੁੱਕ ਕੇ ਤਾਂ ਲਿਆ ਪੈਸੇ ਤੂੰ।
ਉਹ ਬਟੂਆ ਲਿਆ ਕੱਢ ਕੇ ਓਏ।
ਲੈ ਤੈਨੂੰ ਦਵਾਈ ਦਿੰਨੇ ਆ ਫਿਰ।
ਚੰਗਾ।
ਲੈ ਤੂੰ ਭਗਤਾ ਇਹਨੂੰ ਖਾ ਕੇ ਨਾ ਪੈ ਜਾਵੀਂ, ਮੁੜ ਕੇ ਉੱਠਣਾ ਹੀ ਨਹੀਂ ਤੂੰ।
ਅੱਛਾ। ਅੱਛਾ, ਚੱਲ ਚੰਗੀ ਗੱਲ ਆ ਬਾਬਾ।
ਠੀਕ ਹੈ, ਬਸ ਤੇਰੀ ਧੁਰ ਦੀ ਟਿਕਟ ਕੱਟੀ ਜਾਣੀ ਹੈ ਫਿਰ।
ਹਾਂ। ਬਸ ਠੀਕ ਆ ਬਾਬਾ।
ਓਕੇ ਠੀਕ ਹੈ, ਚੱਲ ਠੀਕ ਹੈ।
ਚੰਗਾ।
ਲੈ ਪੰਜ ਸੌ ਰੁਪਏ ਦਿਓ, ਲੈ ਦਿਓ ਫਿਰ ਪੰਜ ਸੌ ਰੁਪਈਆ।
ਹਾਂ, ਅੰਦਰ ਨਾ ਬਾਬਾ, ਕੋਈ ਨਾ। ਹਾਂ, ਲਿਆਉਣਾ ਬਾਬਾ, ਲਿਆਉਣਾ, ਅੰਦਰੋਂ ਲਿਆਉਣਾ।
ਚੱਲ ਬੈਠ ਲਿਆ ਫਿਰ, ਛੇਤੀ ਛੇਤੀ ਕਰ, ਸਾਂ ਬਹੁਤ ਦੂਰ ਜਾਣਾ, ਸੰਤਾਂ ਨੇ ਪਹਾੜੋਂ ਉਤਰ ਕੇ ਆਏ ਨੇ।
ਹਾਂ, ਲਿਆਉਣਾ। ਅੱਛਾ, ਲਿਆਉਣਾ ਬਾਬਾ, ਲਿਆਉਣਾ।
ਲਿਆ ਫਿਰ।
ਉਹ ਠੱਗ ਬਾਬਾ ਓਏ, ਤੂੰ ਕੀ ਕਰਦਾ ਫਿਰਦਾ ਓਏ?
ਉਹ ਤੂੰ ਤਾਂ ਮਾਰਤਾ ਸੀ ਓਏ।
ਲੁੱਟਦਾ ਫਿਰਦਾ ਦੁਨੀਆ ਨੂੰ, ਓਏ ਦੁਨੀਆ ਨੂੰ ਲੁੱਟਦਾ ਫਿਰਦਾ ਓਏ।
ਬਾਬਾ ਫਸ ਗਿਆ ਸੀ ਚਾਚਾ, ਉਹ ਨਾਥ, ਉਹ ਨਾਥ ਫਸ ਗਿਆ ਸੀ ਓਏ, ਉਹ ਫਸ ਗਿਆ ਸੀ ਨਾਥ, ਉਹ ਨਾਥ ਫਸ ਗਿਆ, ਉਹ ਫਸ ਗਿਆ।
ਫੜੀ ਓਏ, ਫੜੀ ਫੜੀ ਫੜੀ, ਬਾਬੇ ਨੂੰ ਆ ਗਿਆ ਓਏ।
ਬਸ ਬਸ ਬਸ।